Punjab T V Australia ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਦੋਸਤੋ, ਅੱਜ ਆਪਾਂ ਸਾਰੇ ਇੱਥੇ ਸਟੂਡੀਓ 'ਚ ਇਕੱਠੇ ਹੋਏ ਹਾਂ, ਜਿੰਨੇ ਵੀ ਸਾਡੇ ਹੋਸਟ, ਸਾਰੇ ਟੀਮ ਮੈਂਬਰ ਜਿਨ੍ਹਾਂ ਦੋ ਹਜ਼ਾਰ ਚੌਵੀ ਦੇ ਵਿੱਚ ਕਵਰਿੰਗ ਕੀਤੀ, ਕੁਝ ਨਵੇਂ ਚਿਹਰੇ ਸਾਡੇ ਨਾਲ ਜੁੜੇ ਔਰ ਕੁਝ ਐਸੇ ਚਿਹਰੇ ਜੋ ਕਿਸੇ ਪਹਿਚਾਨ ਦੇ ਮੁਹਤਾਜ ਨਹੀਂ ਹੈਗੇ। ਇੱਕ ਆਵਾਜ਼ ਜਿਹਨੂੰ ਤੁਸੀਂ ਹਰ ਇੱਕ ਸਟੇਜ ਦੇ ਉੱਤੇ ਦੇਖਦੇ ਹੋ, ਉਸ ਵਕਤ ਮੇਰੇ ਸੱਜੇ ਹੱਥ ਬੈਠੇ ਹੋਏ ਨੇ ਤੇ ਉਹਨਾਂ ਬਾਰੇ ਮੈਂ ਇਹ ਕਹੂੰਗਾ ਕਿ ये लोग यूं ही होठों से लगाए हुए फिरते हैं मुझे, ये लोग यूं ही होठों से लगाए हुए फिरते हैं मुझे, मेरी पहचान किसी अखबार की मोहताज नहीं। ਅ, ਜੋ ਕਿਸੇ ਪਹਿਚਾਨ ਦੇ ਮੁਹਤਾਜ ਨਹੀਂ ਹੈਗੇ, ਮੇਰੇ ਵੀਰ ਅ, ਦਿਲਜੀਤ ਭਾਜੀ, ਅ, ਸਵਾਗਤ ਹੈ ਤੁਹਾਡਾ punjab T V Australia.
Thank you ਭਾਜੀ, ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਦੁਬਾਰਾ ਸੱਦਾ ਪੱਤਾ ਦੇਣ ਲਈ, ਤੇ ਦੂਜੇ ਅ, ਸਾਡੇ ਜਿੰਨੇ ਵੀ ਦਰਸ਼ਕ ਨੇ ਪੰਜਾਬ ਟੀਵੀ ਦੇ, ਸਾਰਿਆਂ ਨੂੰ ਮੇਰੇ ਵੱਲੋਂ, ਯਾਨੀ ਤੁਹਾਡੇ ਹੋਸਟ ਤੇ ਦੋਸਤ ਦਲਜੀਤ ਸਿੱਧੂ ਦੇ ਵੱਲੋਂ ਜੀ ਆਇਆਂ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ। ਤੁਸੀਂ ਜਿਸ ਵੀ ਮਾਧਿਅਮ ਨਾਲ ਸਾਡੇ ਨਾਲ ਜੁੜਦੇ ਹੋ, ਜਿਸ ਵੀ ਦੇਸ਼ ਵਿਦੇਸ਼ ਤੋਂ ਜੁੜਦੇ ਹੋ, ਹਮੇਸ਼ਾ ਤੰਦਰੁਸਤ ਰਹੋ, ਖੁਸ਼-ਖੁਸ਼ੀਆਂ ਦੇ ਨਾਲ ਤੁਹਾਡਾ ਜੀਵਨ ਬਤੀਤ ਹੋਵੇ, ਸਾਡੀ ਇਹੀ ਆਸ ਉਮੀਦ ਹੁੰਦੀ ਹੈ। ਇੰਨਾ ਭਰਵਾਂ ਹੁੰਗਾਰਾ ਤੇ ਇੰਨਾ ਪਿਆਰ ਹਮੇਸ਼ਾ ਤੁਸੀਂ, ਬੇਸ਼ੱਕ ਸਟੇਜ ਤੇ ਹੋਈਏ, ਬੇਸ਼ੱਕ ਹੋਸਟ ਹੋਈਏ, ਤੁਸੀਂ ਦਿੰਦੇ ਹੋ। ਤੁਹਾਡੇ ਪਿਆਰ ਸਦਕਾ ਜਿਉਂਦੇ ਆ। ਸੋ ਇੱਕ ਵਾਰੀ ਫਿਰ ਤੁਹਾਡਾ ਸਵਾਗਤ ਹੈ। ਨਵਾਂ ਸਾਲ ਪੰਜਾਬ ਟੀਵੀ ਦੇ ਨਾਲ, ਨਵਾਂ ਸਾਲ ਸਾਡੇ ਨਾਲ। ਸੋ ਤਰਲੋਚਨ ਭਾਜੀ, ਬੜਾ ਸੋਹਣਾ ਗੱਲਬਾਤ ਦਾ ਸਿਲਸਿਲਾ ਸਾਡੇ ਜਿੰਨੇ ਵੀ ਹੋਸਟ ਆ ਉਹ ਕਰਕੇ ਗਏ ਆ। ਅਲੱਗ-ਅਲੱਗ, ਸਭ ਤੋਂ ਵੱਡੀ ਵਧੀਆ ਚੀਜ਼ ਅੱਜ ਇਹ ਲੱਗੀ ਕਿ ਅਲੱਗ-ਅਲੱਗ ਟੌਪਿਕ ਦੇ ਵਿੱਚ ਆਪਣਾ ਜਿਹੜਾ ਇਹ ਪੂਰੇ ਦਾ ਪੂਰਾ ਪ੍ਰੋਗਰਾਮ ਆ ਉਹਨੂੰ ਵੰਡਿਆ ਗਿਆ ਕਿ ਅ, ਪਿੱਛੇ ਕੌਣ, ਕਿਹਨੂੰ ਅਸੀਂ ਗਵਾ ਲਿਆ, ਕਿਹਨੂੰ ਪਾ ਲਿਆ, ਜਾਂ ਕੀ ਚੇਂਜਸ ਆਉਣੀਆਂ ਚਾਹੀਦੀਆਂ ਨੇ।
ਜੀ ਜੀ
ਸਟੂਡੈਂਟ ਮੈਡੀਕਲ ਇਸ਼ੂਜ਼ ਦੇ ਉੱਪਰ ਵੀ ਗੱਲ ਹੋਈ, ਸਾਹਿਤ ਉੱਪਰ ਗੱਲ ਹੋਈ। ਖਾਸ ਕਰਕੇ ਤੁਸੀਂ ਜ਼ਿਕਰ ਕਰ ਰਹੇ ਸੀ ਜਿਹੜੇ ਅਸੀਂ ਅ, ਸਾਡੇ ਚਹੇਤੇ ਜਾਂ ਸਾਡੇ ਉਹ ਲੋਕ ਜਿਹੜੇ I think ਜਦੋਂ ਤੁਸੀਂ ਗੱਲ ਕੀਤੀ ਸੀ ਵੀ ਬਹੁਤ ਸਦੀਆਂ ਬਾਅਦ ਕੋਈ ਐਸਾ ਚਿਹਰਾ ਜਿਹੜਾ ਪੰਜਾਬ ਦੀ ਧਰਤੀ ਜੰਮਦੀ ਆ, ਤਾਂ ਐਸੇ ਚਿਹਰੇ ਵੀ ਅਸੀਂ ਗਵਾਏ ਆ, ਬੇਸ਼ੱਕ ਉਹ ਸਾਹਿਤ ਨਾਲ ਰਿਲੇਟਡ ਹੋਣ, ਤਬਲੇ ਨਾਲ ਰਿਲੇਟਡ ਹੋਣ ਜਾਂ ਸਾਡੇ ਪ੍ਰਾਈਮ ਮਿਨਿਸਟਰ ਪ੍ਰੋਫੈਸਰ ਜਿਹੜੇ ਮ- ਮਨਮੋਹਨ ਸਿੰਘ ਜੀ, ਉਹਨਾਂ ਦੀ ਗੱਲ ਕਰੀਏ।
ਹੂੰ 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 ਹੂੰ
ਸੋ ਉਹਦੇ ਨਾਲ ਨਾਲ ਕਿਤੇ ਨਾ ਕਿਤੇ ਜਿਸ ਇੰਡਸਟਰੀ ਦੇ ਨਾਲ ਤੁਸੀਂ ਵੀ, ਮੈਂ ਵੀ, ਆਪਾਂ ਦੋਵੇਂ ਜੁੜੇ ਆ, ਕਿਉਂਕਿ ਤੁਸੀਂ ਵੀ ਕਵਰੇਜ ਕਰਨ ਵਾਸਤੇ ਜਾਂਦੇ ਹੋ ਪੰਜਾਬ ਟੀਵੀ ਵੱਲੋਂ ਤੇ ਐਜ਼ ਏ ਹੋਸਟ ਮੈਂ ਵੀ ਹੁੰਦਾ।
ਹੂੰ ਹੂੰ ਹੂੰ
ਮੈਨੂੰ ਲੱਗਦਾ ਵੀ ਇੱਕ ਝਲਕ ਆ ਜਿਹੜੀ ਉਹ ਸਾਡੀ ਮਿਊਜ਼ਿਕ ਇੰਡਸਟਰੀ ਜਾਂ ਜਿਹਨੂੰ ਕਹਿ ਲਓ ਵੀ ਸਾਡੀ ਐਂਟਰਟੇਨਮੈਂਟ ਇੰਡਸਟਰੀ, ਖਾਸ ਕਰ ਮੈਲਬਨ ਵਾਸਤੇ ਦੇ, ਕਿਉਂਕਿ ਮੈਲਬਨ ਨੂੰ ਸ਼ੁਰੂ ਤੋਂ ਮੇਲਿਆਂ ਦਾ ਸ਼ਹਿਰ ਕਿਹਾ ਗਿਆ ਔਰ ਮੇਲਿਆਂ ਦਾ ਸ਼ਹਿਰ ਕਿਉਂਕਿ ਕਹਿੰਦੇ ਹੁੰਦੇ ਵੀ ਜਿਹੜਾ ਪ੍ਰੋਗਰਾਮ ਮੈਲਬਨ ਦੇ ਵਿੱਚ ਸਕਸੈਸ ਹੋ ਗਿਆ ਜਾਂ ਜਿਹੜਾ ਮੇਲਾ ਮੈਲਬਨ ਦੇ ਵਿੱਚ ਸਕਸੈਸ ਹੋ ਗਿਆ, ਉਹ Singer ਵੀ ਹਿੱਟ ਆ ਤੇ ਉਹ ਮੇਲਾ ਵੀ ਹਿੱਟ ਆ ਪੂਰੇ ਆਸਟ੍ਰੇਲੀਆ ਦੇ ਵਿੱਚ।
ਜੀ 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 ਹੂੰ ਹੂੰ
ਤਾਂ ਮੈਂ ਚਾਹੁੰਦਾ ਵੀ ਇੱਕ ਵਾਰੀ ਨਜ਼ਰ ਆਪਾਂ ਉਹਦੇ ਦੇ ਵਿੱਚ ਜਾਈਏ, ਜਿੱਦਾਂ ਅ, ਦਲਜੀਤ ਬਾਰੇ ਮੈਂ ਚਾਹੂੰਗਾ ਤੁਸੀਂ ਜ਼ਰੂਰ ਗੱਲ ਕਰੋ, ਕਿਉਂਕਿ ਮੈਨੂੰ ਲੱਗਦਾ ਕਿ ਸ਼ੁਰੂਆਤ ਐਸੀ ਹੋਈ ਕਿ ਰੋਡ ਲੇਵਰ ਅਰੀਨਾ ਦੇ ਵਿੱਚ ਇੱਕ ਪੰਜਾਬੀ ਨੇ ਪੈਰ ਧਰਿਆ ਤੇ ਬੈਕ ਟੂ ਬੈਕ ਹੁਣ ਜੇ ਗੱਲ ਕਰੀਏ ਕਿ ਤਿੰਨ ਚਾਰ ਪੰਜਾਬੀ ਉੱਥੋਂ ਹੋ ਕੇ ਚਲੇ ਗਏ ਆ, ਫਰਵਰੀ ਮਹੀਨੇ 'ਚ ਫਿਰ ਏਪੀ ਢਿੱਲੋਂ ਵੀ ਆ ਰਿਹਾ।
ਜੀ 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 ਹੂੰ ਹੂੰ
ਸੋ ਇੱਕ ਲੜੀ ਬੰਨ੍ਹ ਦਿੱਤੀ, ਇੱਕ ਖੋਲ੍ਹ ਦਿੱਤਾ ਉਹਨਾਂ ਨੇ, ਇੱਕ ਰਾਹ ਖੋਲ੍ਹ ਦਿੱਤਾ। ਸੋ ਉਹਦੇ ਬਾਰੇ ਜ਼ਰੂਰ ਜ਼ਿਕਰ ਕਰੋ
ਹੂੰ ਹੂੰ ਜੀ। Diljit Dosanjh ਇੱਕ ਆਪਣੇ ਆਪ 'ਚ ਇੱਕ ਬਹੁਤ ਵੱਡਾ ਨਾਮ ਹੈ।
ਜੀ।
ਜੇ ਮੈਂ ਉਹਨਾਂ ਦੀ ਇੱਕ ਕਹਿੰਦਾ ਕਿ ਕੰਪਲੀਟ ਪੈਕੇਜ ਆਪਾਂ ਕਹਿ ਸਕਦੇ ਹਾਂ, ਖੂਬਸੂਰਤੀ ਦੀ ਗੱਲ ਕੀਤੀ ਜਾਏ, ਹੀਰੋ ਵਾਲੀ ਪਰਸਨੈਲਿਟੀ ਹੈ, ਐਕਟਿੰਗ ਸਕਿੱਲ ਦੀ ਗੱਲ ਕੀਤੀ ਜਾਏ, ਉਹਨਾਂ ਦੀ ਮੈਰਿਟ ਜੋ ਹੈ ਪੰਜਾਬੀ ਫਿਲਮ ਇੰਡਸਟਰੀ ਦੇ ਵਿੱਚ ਮੇਰੇ ਖਿਆਲ ਉਹ ਪਹਿਲੇ ਨੰਬਰ ਦੇ ਐਕਟਰ ਨੇ।
ਜੀ ਹੂੰ ਜੀ ਹੂੰ ਜੀ।
Is a very very good actor. ਜੇ ਸਿੰਗਿੰਗ ਦੀ ਗੱਲ ਕੀਤੀ ਜਾਏ, ਭਾਵੇਂ ਲਾਈਵ ਹੈ ਭਾਵੇਂ ਬਿਨਾਂ ਲਾਈਵ ਤੋਂ ਗਾ ਰਹੇ ਨੇ, ਉਹ ਤਾਂ ਓਬਵੀਅਸਲੀ ਬਹੁਤ ਅੱਛਾ ਹੈ।
ਹੂੰ ਹੂੰ
ਔਰ ਜੇ ਆਪਾਂ ਹੋਰ ਗੱਲ ਕੀਤੀ ਜਾਏ ਕਿ ਜਦੋਂ ਸਟੇਜ ਤੇ ਪਰਫਾਰਮ ਕਰਦੇ ਨੇ, ਉਹਨਾਂ ਆਪਣੇ ਆਪ ਨੂੰ ਬੜਾ ਅਪਗ੍ਰੇਡ ਕੀਤਾ।
ਜੀ।
ਜੇ ਆਪਾਂ ਆਰਟੀਫਿਸ਼ੀਅਲ ਇੰਟੈਲੀਜੈਂਸ ਦੀ ਗੱਲ ਕੀਤੀ ਜਾਂ ਆਪਾਂ ਕਹਿ ਰਹੇ ਹਾਂ ਕਿ ਜਿੱਦਾਂ ਇੱਕ ਐਂਟਰਟੇਨਮੈਂਟ ਦੀ ਜਿਹੜੀ ਇੱਕ ਤੁਸੀਂ ਕਹਿ ਸਕਦੇ ਹੋ ਇੱਕ ਇੱਕ ਅਦਾਇਰਾ ਹੁੰਦਾ, ਉਹ ਕਿੱਦਾਂ ਯੂਜ਼ ਕਰਨਾ ਹੈ ਉਹ ਟੈਕਨੋਲੋਜੀ ਨੂੰ, ਮੇਰੇ ਖਿਆਲ ਦਿਲਜੀਤ ਤੇ ਉਹਦੀ ਟੀਮ ਨੇ, ਗੁਰਪ੍ਰੀਤ ਬਾਈ, ਗੁਰਪ੍ਰੀਤ ਕੰਗ ਉਹਨਾਂ ਨਾਲ ਹੈਗੇ ਨੇ, ਗੁਰਪ੍ਰਤਾਪ ਕੰਗ ਜੋ ਮੇਰੇ ਕਰਨਾਲ ਤੋਂ ਹੀ ਨੇ, ਔਰ ਸਾਰੀ ਟੀਮ ਨੇ, ਔਰ ਸੋਨਾਕਸ਼ੀ ਮੈਡਮ ਹੈ ਉਹਨਾਂ ਨਾਲ, ਉਹਨਾਂ ਸਾਰਿਆਂ ਨੇ ਬੜਾ ਇੱਕ ਇੱਕ ਬੜਾ ਸੁਚੱਜੇ ਢੰਗ ਨਾਲ ਉਹਨੂੰ ਪਰੋਇਆ।
ਹੂੰ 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 ਹੂੰ
ਔਰ Diljit Dosanjh ਦਾ ਜਿਹੜਾ ਲਾਈਵ ਕਨਸਰਟ ਹੈ, ਮੇਰੇ ਖਿਆਲ ਜਿੰਨੇ ਵੀ Punjabi singer ਲਾ ਲਓ ਜਾਂ ਆਪਾਂ ਬਾਲੀਵੁੱਡ ਦੇ Singer ਵੀ ਲਾ ਲਈਏ, ਤੇ ਮੇਰੇ ਖਿਆਲ ਸਾਰਿਆਂ ਨੂੰ ਪਿੱਛੇ ਛੱਡ ਗਿਆ ਦਿਲਜੀਤ।
ਹੂੰ ਬਿਲਕੁਲ ਜੀ, ਇਹ ਮੈਂ ਅਕਸਰ ਇਹ ਗੱਲ ਕਹਿਣਾ ਨਾ, ਖਾਸ ਕਰਕੇ ਜਿਹੜਾ ਦੋ ਹਜ਼ਾਰ ਚੌਵੀ ਆ ਉਹੀ ਇੱਕ ਐਸਾ ਦੇ ਇੱਕ ਐਸਾ ਸਾਲ ਰਿਹਾ ਜਿਹਦੇ ਵਿੱਚ ਦਿਲਜੀਤ ਪੀਕ ਤੇ ਪਹੁੰਚ ਗਿਆ। ਉਸ ਪੀਕ ਤੋਂ ਹੁਣ ਟਿਕੇ ਰਹਿਣਾ, ਸਾਡੀ ਦੁਆ, ਸਾਡੀ ਆਸ, ਉਮੀਦ ਇਹੀ ਆ ਕਿ ਉਸ ਪੀਕ ਦੇ ਉੱਪਰ ਉਹ ਸ਼ਖਸ ਟਿਕਿਆ ਰਵੇ।
ਜੀ ਜੀ
ਉਹ ਮਾਲਕ ਦੇ ਜਿਸ ਰੰਗਾਂ ਵਿੱਚ ਰੰਗਿਆ ਹੋਇਆ, ਜਿਸ ਤਰੀਕੇ ਨਾਲ ਉਹਦੀ ਲਹਿ ਹੁੰਦੀ ਆ ਗਾਇਕੀ ਦੀ ਜਾਂ ਲੋਕਾਂ ਨੂੰ ਆਪਣੇ ਵੱਲ ਉਹ ਖਿੱਚਣ ਦੀ, ਵੀ ਇੱਕ ਲੋਕਾਂ ਦੀਆਂ ਅੱਖਾਂ ਦੇ ਵਿੱਚੋਂ ਝਲਕਦਾ ਵੀ ਕਿਸੇ ਵਾਕਈ ਰੱਬੀ ਰੂਹ ਮਿਲਿਆ ਹੋਵੇ। ਸੋ ਬੇਸ਼ੱਕ ਇੱਕ ਆਰਟਿਸਟ ਆ, ਕਹਿੰਦੇ ਆ ਸੰਗੀਤ ਪਹਿਲਾ ਨਾਮ ਹੁੰਦਾ ਕਿਸੇ ਰੂਹ ਦੇ ਨਾਲ ਜੁੜਨ ਵਾਲਾ, ਸੋ ਉਹ ਆਪਣੇ ਆਪ ਨਾਲ ਜੋੜ ਕੇ ਰੱਖਣਾ ਇੱਕ ਬੜੀ ਵੱਡੀ ਗੱਲ ਆ, Diljit Dosanjh ਦੇ ਹਿੱਸੇ ਆਇਆ। ਔਰ ਉਸ ਤੋਂ ਬਾਅਦ ਜੇ ਗੱਲ ਕਰੀਏ, ਬਹੁਤ ਸਾਰੇ ਐਸੇ ਆਰਟਿਸਟ, ਡਾਕਟਰ ਸਤਿੰਦਰ ਸਰਤਾਜ ਸਾਹਿਬ ਆਪਣੇ ਆਪ ਵਿੱਚ ਇੱਕ ਵੱਡਾ ਨਾਮ ਆ, ਉਹ ਹੋ ਕੇ ਗਿਆ ਰੋਡ ਲੇਵਰ ਅਰੀਨਾ 'ਚ, ਕਰਨ ਔਜਲਾ ਹੋ ਕੇ ਗਿਆ, ਔਰ ਹੁਣੇ ਏਪੀ ਢਿੱਲੋਂ ਆ ਰਿਹਾ ਸਤਾਈ ਫਰਵਰੀ ਨੂੰ।
ਮਨਮੋਹਨ ਵਾਰਿਸ। ਜੀ ਜੀ
ਸੋ ਬਹੁਤ ਸਾਰੇ ਐਸੇ ਚਿਹਰੇ ਆ ਜਿਨ੍ਹਾਂ ਨੇ ਇਹ ਪਿੜ ਹੁਣ ਮੈਲਬਨ ਦੇ ਹਿੱਸੇ ਜਿਹੜੀ ਉਹ ਆ ਗਈ ਆ। ਉਹਦੇ ਨਾਲ ਨਾਲ ਜੇ ਆਪਾਂ ਜ਼ਿਕਰ ਕਰੀਏ ਸਾਡੇ ਲੋਕਲ ਜਿਹੜੇ ਭਾਈਚਾਰਾ, ਅਸੀਂ ਬੇਸ਼ੱਕ ਇਹਨਾਂ ਮੁਲਕਾਂ ਦੇ ਵਿੱਚ, ਮੈਂ ਗੱਲ ਸਟੇਜ ਤੇ ਵੀ ਕਹਿੰਦਾ ਹੁੰਦਾ ਵੀ ਦੋ ਦੋ ਟੈਚੀਆਂ ਦਾ ਸਮਾਨ ਲੈ ਕੇ ਆਏ ਆ, ਪਰ ਇੰਨੇ ਕਾਬਲ ਹੋ ਗਏ ਵੀ ਅਸੀਂ ਪੰਜਾਬੀਅਤ ਨੂੰ ਇੱਕ ਛੱਤ ਥੱਲੇ ਇਕੱਠਿਆਂ ਕਰ ਸਕਦੇ ਹਾਂ।
ਹੂੰ ਹੂੰ ਜੀ ਜੀ ਜੀ
ਸੋ ਤਕਰੀਬਨ ਉਹ ਸਾਰੀ ਪੰਜਾਬੀਅਤ ਨੂੰ ਅਸੀਂ ਇੱਕ ਛੱਤ ਥੱਲੇ ਜਿਹੜੇ ਭਾਈਚਾਰੇ ਨੇ ਇਕੱਠਾ ਕੀਤਾ, ਉਹ ਸਾਡਾ ਪ੍ਰਮੋਟਰ ਭਾਈਚਾਰਾ ਜਿਹੜਾ, ਜਿਹੜੇ ਸਾਡੇ ਲੋਕ ਸਾਡੇ ਭਾਈਚਾਰੇ ਦੇ ਅਲੱਗ-ਅਲੱਗ ਖਿੱਤਿਆਂ ਨੂੰ ਬਿਲੋਂਗ ਕਰਦੇ ਆ, ਪਰ ਉਹਦੇ ਨਾਲ ਨਾਲ ਪੰਜਾਬੀਅਤ ਦੀ ਸੇਵਾ ਕਰਦੇ ਆ।
ਜੀ ਜੀ
ਬੇਸ਼ੱਕ ਉਹ ਸਾਊਥ ਈਸਟ ਆ, ਨਾਰਥ ਆ, ਵੈਸਟ ਆ, ਹਰ ਏਰੀਏ ਦੇ ਵਿੱਚ ਮੇਲੇ ਵੀ ਹੁੰਦੇ ਆ, ਹੋਲੀ ਮੇਲੇ ਹੁੰਦੇ ਆ। ਜੇ ਕਹਿ ਲਈਏ ਵੀ ਆਪਾਂ ਕੋਈ ਇੱਕ ਤਿਉਹਾਰ ਆਵੇ ਸਹੀ, ਉਹ ਪੂਰਾ ਇੱਕ ਤਰੀਕ ਤੋਂ ਸ਼ੁਰੂ ਹੁੰਦਾ ਤੇ ਤੀਹ ਤਰੀਕ ਤੱਕ ਉਹ ਤਿਉਹਾਰ, ਬੇਸ਼ੱਕ ਉਹ ਤੀਆਂ ਹੋਣ, ਬੇਸ਼ੱਕ ਉਹ ਲੋਹੜੀ ਮੇਲੇ ਹੋਣ ਜਾਂ ਕਬੱਡੀਆਂ ਦੇ ਮੇਲੇ ਹੋਣ, ਉਹ ਚੱਲਦੇ ਰਹੇ ਆ।
ਹੂੰ ਹੂੰ
ਸੋ ਉਹ ਵੀ ਇੱਕ ਦੋ ਹਜ਼ਾਰ ਚੌਵੀ ਦੀ ਜਿਹੜੀ ਵਧਾਈ ਆ, ਉਹ ਉਹਨਾਂ ਪ੍ਰਮੋਟਰਾਂ ਦੇ ਹਿੱਸੇ, ਉਹਨਾਂ ਪੰਜਾਬੀ ਭਾਈਚਾਰੇ ਦੇ ਜਿਹੜੇ ਸਾਡੇ ਲੋਕ ਨੇ ਉਹਨਾਂ ਦੇ ਹਿੱਸੇ ਆਉਂਦੀ ਆ।
ਹੂੰ ਹੂੰ
ਪਰ ਇੱਕ ਇੱਥੇ ਗੁਹਾਰ ਵੀ ਆ, ਮੈਨੂੰ ਲੱਗਦਾ ਕਿ ਤੁਸੀਂ ਇਸ ਗੱਲ ਨਾਲ ਸਹਿਮਤ ਹੋਵੋਗੇ, ਜਿੱਦਾਂ ਬਹੁਤ ਸਾਰੇ ਸਟੇਜਿਸ ਦੇ ਉੱਪਰ ਜਾਈਦਾ, ਬਹੁਤ ਸਾਰੀਆਂ ਐਸੀਆਂ ਅਕੈਡਮੀਜ਼ ਨੇ ਜਿਹੜੀਆਂ ਮੈਲਬਨ ਦੇ ਵਿੱਚ ਰਨ ਹੁੰਦੀਆਂ ਨੇ, ਮੈਲਬਰਨ ਦੇ ਵਿੱਚ ਉਹਨੂੰ ਰਨ ਕਰਦੇ ਆ ਸਾਡੇ ਕੁਝ ਭਾਈਚਾਰੇ ਦੇ ਸਾਡੇ ਕੋਈ ਯੰਗ ਮੁੰਡੇ, ਜਿਨ੍ਹਾਂ ਵਿੱਚੋਂ ਜੇ ਮੈਂ ਮੈਂ ਜੇ ਸਾਰੀਆਂ ਅਕੈਡਮੀਆਂ ਦਾ ਨਾਂ ਕਿਸੇ ਦਾ ਭੁੱਲ ਵੀ ਜਾਵਾਂ ਤੇ ਮੈਂ ਖਿਮਾ ਦਾ ਜਾਚਕ ਐਡਵਾਂਸ ਦੇ ਵਿੱਚ, ਜਿਵੇਂ ਗੁਰਸ਼ੇਰ ਹੀਰ ਭੰਗੜਾ ਅਕੈਡਮੀ ਆ, ਭੰਗੜਾ ਨੇਸ਼ਨ ਅਕੈਡਮੀ ਆ, ਪਿਛਲੇ ਦਿਨੀ ਬੜਾ ਸੋਹਣਾ ਪ੍ਰੋਗਰਾਮ ਕਰਵਾ ਕੇ ਹਟੇ ਆ, ਫਿਰ ਨਵੇਂ ਸਾਲ ਦੇ ਵਿੱਚ ਇੱਕ ਲਾਂਚ ਕਰ ਦਿੱਤਾ। ਸੋ ਇਸ ਤਰ੍ਹਾਂ ਜਿਹੜੀ ਇੱਕ ਬੜੀ ਤੇਰਾਂ ਚੌਦਾਂ ਸਾਡੇ ਮਨਜਿੰਦਰ ਸੈਣੀ ਭਾਜੀ ਨੇ, ਗੈਰੀ ਬੱਲ ਉਹਨਾਂ ਨੇ ਬਹੁਤ ਸੋਹਣੇ ਭੰਗੜਾ ਕੰਪੀਟੀਸ਼ਨ ਕਰਾਏ, ਡਾਊਨ ਟੂ ਭੰਗੜਾ ਹੁੰਦੇ ਆ।
ਹੂੰ ਹੂੰ ਹੂੰ
ਸੋ ਮੇਰੇ ਕਹਿਣ ਦਾ ਮਤਲਬ ਇਹ ਆ ਕਿ ਇਹ ਜਿਹੜੀਆਂ ਅਕੈਡਮੀਆਂ ਆਪਣੇ ਟਾਈਮ ਦੇ ਵਿੱਚੋਂ ਟਾਈਮ ਕੱਢ ਕੇ ਆਪਣੇ ਬੱਚੇ ਇਹਨਾਂ ਪਰਫਾਰਮੈਂਸਿਸ ਵਾਸਤੇ ਭੇਜਦੇ ਆ ਜਾਂ ਪੇਰੈਂਟਸ ਆਪਣਾ ਸਮਾਂ ਕੱਢ ਕੇ ਬੱਚਿਆਂ ਨੂੰ ਲੈ ਕੇ ਆਉਂਦੇ ਆ, ਤਾਂ ਮੈਨੂੰ ਲੱਗਦਾ ਕਿ ਸਾਨੂੰ ਹੁਣ ਉਹ ਸਟੈਪ ਅੱਗੇ ਇੱਕ ਕਰ ਲੈਣਾ ਚਾਹੀਦਾ ਸਾਡੇ ਪ੍ਰਮੋਟਰ ਭਾਈਚਾਰੇ ਨੂੰ ਕਿ ਜੇ ਅਸੀਂ ਆਰਟਿਸਟਾਂ ਦੇ ਉੱਪਰ ਪੰਜਾਹ ਪੰਜਾਹ ਹਜ਼ਾਰ ਡਾਲਰ, ਚਾਲੀ ਚਾਲੀ ਹਜ਼ਾਰ ਡਾਲਰ ਖਰਚਦੇ ਆ ਜਾਂ ਲੱਖ ਲੱਖ ਡਾਲਰ ਦੇ ਇਵੈਂਟ ਕਰਾਉਣੇ ਆ, ਜਾਂ ਐਸੇ ਇਵੈਂਟ ਵੀ ਹੈਗੇ ਆ ਜਿਹੜੇ ਓਪਨ ਮੇਲੇ ਦੋ ਦੋ ਲੱਖ 'ਚ ਵੀ ਹੁੰਦੇ ਆ।
ਹੂੰ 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 ਹੂੰ
ਹਾਂ, ਜੇ ਤਾਂ ਕੋਈ ਚੈਰਿਟੀ ਨਾਲ ਸੰਬੰਧ ਹੈ ਜਾਂ ਤੁਸੀਂ ਇੱਕ ਫ੍ਰੀ ਆਫ ਕਾਸਟ ਮੇਲਾ ਆਰਗੇਨਾਈਜ਼ ਕੀਤਾ ਲੋਕਾਂ ਵਾਸਤੇ, ਉਹ ਇੱਕ ਅਲੱਗ ਵਿਸ਼ਾ ਹੈ। ਪਰ ਜੇ ਤੁਸੀਂ ਉਹਦੇ ਵਿੱਚੋਂ ਖੁਦ ਕਮਾਈ ਕਰ ਰਹੇ ਹੋ ਜਾਂ ਉਹਨਾਂ ਦੇ ਜ਼ਰੀਏ ਤੁਸੀਂ ਹਜ਼ਾਰਾਂ ਡਾਲਰ ਜਿਹੜੇ ਆ ਉਹ ਆਰਟਿਸਟਾਂ ਨੂੰ ਦੇ ਰਹੇ, ਤੇ ਮੈਨੂੰ ਲੱਗਦਾ ਕਿ ਕੁਛ ਨਾ ਕੁਛ ਉੱਥੇ ਮੰਗਦੇ ਨਹੀਂ ਆ ਉਹ, ਇਹ ਮੈਂ ਗਵਾਹ ਇਸ ਚੀਜ਼ ਦਾ, ਮੰਗਦੇ ਬੇਸ਼ੱਕ ਉਹ ਨਹੀਂ ਆ ਜਿਹੜੇ ਅਕੈਡਮੀਆਂ ਦੇ ਬੱਚੇ ਨੇ।
ਹੂੰ
ਮੈਨੂੰ ਲੱਗਦਾ ਕਿ ਉਹਨਾਂ ਦਾ ਮਾਣ ਤਾਣ ਜ਼ਰੂਰ ਕਰਨਾ ਚਾਹੀਦਾ। ਪਰ ਬਹੁਤੇ ਸਮਿਆਂ 'ਚ ਮੈਂ ਆਪਾਂ ਪਿੱਛੇ ਦਾ ਜ਼ਿਕਰ ਕਰਦੇ ਪਏ ਸੀ ਵੀ ਕਈ ਵਾਰੀ ਟਰੋਫੀਆਂ ਤੋਂ ਵੀ ਵਾਂਝੇ ਕਈ ਵਾਰੀ ਰਹਿ ਜਾਂਦੇ ਆ ਬੱਚੇ।
ਰਹਿ ਜਾਂਦੇ ਆ ਜੀ ਜੀ।
ਸਾਨੂੰ ਇਹਨਾਂ ਚੀਜ਼ਾਂ ਦਾ ਖਿਆਲ ਦੋ ਹਜ਼ਾਰ ਪੱਚੀ ਦੇ ਸ਼ੁਰੂਆਤ ਵਿੱਚ ਕਰਨਾ ਪਊਗਾ ਥੋੜਾ।
ਯਾਨੀ ਮੈਨੇਜਮੈਂਟ ਨੂੰ ਤੁਸੀਂ ਥੋੜਾ ਜਿਹਾ ਪ੍ਰਾਇੋਰਟੀ ਦੇਣੀ ਹੈ।
ਹਾਂ ਬਿਲਕੁਲ, ਅਸੀਂ ਅਸੀਂ ਉਹਨਾਂ ਨੂੰ as it is let it go ਜਾਣ ਦਿੰਦੇ ਵੀ ਚੱਲ ਇਹ ਤਾਂ ਸਾਡੇ ਆਪਣੇ ਬੱਚੇ ਆ, ਕੋਈ ਨਹੀਂ ਕੋਈ ਨਹੀਂ।
ਜੀ ਹੂੰ ਜੀ ਜੀ ਜੀ
ਇਹ ਸਗੋਂ ਅਸੀਂ ਉਸ ਚੀਜ਼ ਨੂੰ ਇਹ ਮੰਨਦੇ ਆ, ਅਸੀਂ ਵੀ ਜੇ ਅਸੀਂ ਵੀ ਕੋਈ ਪ੍ਰੋਗਰਾਮ ਕਰਵਾਈਏ ਤੇ ਅਸੀਂ ਵੀ ਇਹ ਚੀਜ਼ ਕਹਿ ਦਿੰਦੇ ਵੀ ਲਾਹੇ ਦਾ ਹੀ ਆ, ਕੋਈ ਚੱਕਰ ਨਹੀਂ, ਤੁਸੀਂ ਲੈ ਆਓ ਅਕੈਡਮੀ।
ਜੀ ਜੀ
ਪਰ ਅਸੀਂ ਭੁੱਲ ਜਾਂਦੇ ਵੀ ਉਹ ਬੱਚੇ ਆਪਣੇ ਸਮਿਆਂ ਦੇ ਵਿੱਚੋਂ ਸਮਾਂ ਕੱਢ ਕੇ ਪਰਫਾਰਮ ਕਰਦੇ ਆ।
ਜੀ। And time is money.
Time, ਹਾਂ, ਟਾਈਮ is money, ਇਹ ਸਭ ਤੋਂ ਪਹਿਲਾਂ, ਇਹ ਖਾਸ ਕਰਕੇ ਇਹਨਾਂ ਮੁਲਕਾਂ ਦੇ ਵਿੱਚ, ਖਾਸ ਕਰਕੇ ਇਹਨਾਂ ਮੁਲਕਾਂ 'ਚ ਅਸੀਂ ਪੈਸਾ ਹੀ ਕਮਾਉਣ ਤਾਂ ਆਏ ਆ, ਨਹੀਂ ਤੇ ਸਾਡੇ ਵੀ punjab ਵਰਗਾ ਤਾਂ ਕੋਈ ਦੇਸ਼ ਨਹੀਂ ਹੈਗਾ।
ਹਾਂ, ਉਹ ਖਾਸ ਕਰ ਤੁਸੀਂ ਇਸ ਇਹਨਾਂ ਮੁਲਕਾਂ। ਜੀ ਜੀ ਜੀ
ਸੋ ਅਸੀਂ ਇਹਨਾਂ ਮੁਲਕਾਂ 'ਚ ਜੇ ਪੈਸਾ ਕਮਾਉਣ ਆਏ ਆ ਤੇ ਉੱਥੇ ਜੇ ਪੇਰੈਂਟਸ ਕੰਮ ਕਰਕੇ ਉਹਦੇ ਵਿੱਚੋਂ ਟਾਈਮ ਕੱਢ ਕੇ ਬੱਚਿਆਂ ਨੂੰ ਇਹਨਾਂ ਅਕੈਡਮੀਆਂ ਦੇ ਵਿੱਚ ਲੈ ਕੇ ਜਾਂਦੇ ਆ, ਔਰ ਅਕੈਡਮੀਆਂ ਦੇ ਜਿਹੜੇ ਕਰਤਾ ਧਰਤਾ ਨੇ ਉਹ ਆਪਣੀ ਫੀਸ ਚਾਰਜ ਕਰ ਲੈਂਦੇ ਬੱਚਿਆਂ ਤੋਂ, ਉਹਦੇ 'ਚ ਕੋਈ ਸ਼ੱਕ ਨਹੀਂ, ਪਰ ਬੱਚਿਆਂ ਨੂੰ ਜਿਹੜੀ ਐਂਟਰਟੇਨਮੈਂਟ ਦੇ ਨਾਲ ਨਾਲ ਥੋੜ੍ਹਾ ਇੰਸਪਾਇਰ ਕਰਨ ਵਾਸਤੇ ਜੇ ਇੱਕ ਵਧੀਆ ਟਰੋਫੀ ਜਾਂ ਥੋੜ੍ਹਾ ਬਹੁਤਾ ਮਾਣ ਤਾਣ ਜਾਂ ਕੋਈ ਸਨੈਕਸ ਵਾਸਤੇ ਕੂਪਨ ਹੀ ਹੋ ਗਏ ਪੰਜਾਹ ਪੰਜਾਹ ਡਾਲਰ ਦੇ ਕਿ ਆਹ ਬੱਚੇ ਨੇ ਪਰਫਾਰਮ ਕੀਤਾ, ਪੰਜਾਹ ਡਾਲਰ ਦਾ ਕੂਪਨ ਆ ਵੀ ਜਾਓ ਆਪਣੇ ਪੇਰੈਂਟਸ ਦੇ ਨਾਲ ਜਾ ਕੇ ਡਿਨਰ ਕਰੋ।
ਜੀ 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 ਹੂੰ
ਸੋ ਇਹ ਵੀ ਇੱਕ ਜੋ ਇਹ ਨਹੀਂ ਆ ਵੀ ਉਹਨਾਂ ਪੈਸਿਆਂ ਦੇ ਨਾਲ ਬੱਚਿਆਂ ਨੇ ਕੋਈ ਕੋਠੀਆਂ ਪਾ ਲੈਣੀਆਂ ਨੇ, ਬਸ ਇੱਕ ਹੱਲਾਸ਼ੇਰੀ ਜ਼ਰੂਰੀ ਹੈ।
ਜੀ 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 ਹੱਲਾਸ਼ੇਰੀ ਜ਼ਰੂਰੀ ਹੈ ਜੀ। ਜੀ ਜੀ ਜੀ
ਇਹ ਇੱਕ ਦੋ ਹਜ਼ਾਰ ਚੌਵੀ ਦੇ ਵਿੱਚ ਆਉਣਾ ਬਹੁਤ ਜ਼ਰੂਰੀ ਆ, ਖਾਸ ਕਰਕੇ ਦੋ ਹਜ਼ਾਰ ਪੱਚੀ ਦੇ ਵਿੱਚ।
ਦੋ ਹਜ਼ਾਰ ਪੱਚੀ।
ਇਹ ਚੌਵੀ ਦੇ ਵਿੱਚ ਅਸੀਂ ਵੇਖਿਆ ਕਿ ਇਹ ਨਹੀਂ ਸੀ, ਹਾਂ ਇਹ ਕਮੀਆਂ ਸੀ।
ਜੀ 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 ਇਹ ਕਮੀਆਂ ਨੇ ਜੀ।
ਇਹ ਸਾਨੂੰ ਐਜ਼ ਏ ਜਿੱਦਾਂ ਆਪਾਂ ਵੱਖਰੇ ਵੱਖਰੇ ਵਿਸ਼ਿਆਂ ਤੇ ਗੱਲ ਕੀਤੀ ਹੈ ਤੇ ਐਂਟਰਟੇਨਮੈਂਟ ਜਿਹੜੀ ਇੰਡਸਟਰੀ ਉਹਦੇ ਨਾਲ ਉਹਦੇ ਵਿੱਚ ਹੋਣ ਦੇ ਜ਼ਰੀਏ ਮੇਰੀ ਇਹ ਇੱਕ ਰਿਕੁਐਸਟ ਆ ਇਸ ਭਾਈਚਾਰੇ ਨੂੰ ਕਿ ਪਰਫਾਰਮੈਂਸਿਸ ਬੇਸ਼ੱਕ ਦੋ ਘੱਟ ਹੋ ਜਾਣ, ਪਰ ਜਿਹੜੀਆਂ ਵੀ ਹੋਣ, ਉਹਨਾਂ ਬੱਚਿਆਂ ਨੂੰ ਉਹਨਾਂ ਦਾ ਬਣਦਾ ਮਾਣ ਸਤਿਕਾਰ ਆ ਉਹ ਜ਼ਰੂਰ ਦਿੱਤਾ ਜਾਵੇ।
ਜੀ ਜੀ ਹੂੰ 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 ਤੇ ਐਂਟਰਟੇਨਮੈਂਟ ਦੇ ਵਿੱਚ ਆਪਾਂ ਜੇ ਕੜੀ ਹੋਰ ਜੋੜੀਏ ਕਿ ਮੈਲਬਨ ਮੇਲਾ ਸ਼ਹਿਰ ਹੈ, ਲੇਕਿਨ ਹਰਜੋਤ ਬਾਈ ਜੋ ਸਾਡੀ ਟੀਮ ਦੇ ਮੈਂਬਰ ਵੀ ਨੇ, ਉਹਨਾਂ ਪਿੜ ਬੰਨੀ, ਉਹਨਾਂ ਇੱਕ ਜੜ ਬੀਜੀ ਹੈ ਕਿ ਫਿਲਮਾਂ ਦੀ ਸ਼ੂਟਿੰਗ ਮੈਲਬਨ ਦੇ ਵਿੱਚ ਜੋ ਹੈ ਸ਼ੁਰੂ ਹੋਈ ਔਰ ਮੇਰੇ ਖਿਆਲ ਦੋ ਤਿੰਨ ਫਿਲਮਾਂ ਸ਼ੂਟ ਕਰ ਚੁੱਕੇ ਨੇ।
ਹੂੰ ਜੀ ਹੂੰ
ਬੱਬੂ ਮਾਨ ਸਾਹਿਬ, ਗੁਰੂ ਰੰਧਾਵਾ ਜੀ ਵੀ ਸ਼ੂਟ ਕਰਕੇ ਗਏ, ਹਰਸਿਮਰਨ ਬਾਈ ਦੀ ਫਿਲਮ ਸ਼ੂਟ ਹੋ ਰਹੀ ਹੈ, ਮੇਰੇ ਖਿਆਲ ਪੂਰੀ ਹੋ ਚੁੱਕੀ ਹੈ, ਮਾਰਚ ਅਪ੍ਰੈਲ ਦੇ ਵਿੱਚ ਉਹ ਫਿਲਮ ਆ ਜਾਏਗੀ, ਮੇਰਾ ਕਾਲੇ ਰੰਗ ਦਾ ਯਾਰ।
ਜੀ ਹੂੰ ਹੂੰ ਹੂੰ
ਉਸ ਚੀਜ਼ ਨੂੰ ਕਿੱਦਾਂ ਦੇਖਦੇ ਹੋ ਤੁਸੀਂ? ਆਉਣ ਵਾਲੇ ਫਿਊਚਰ ਦੇ ਵਿੱਚ ਬੱਚੇ ਜੋ ਇੱਥੇ ਗਰੋ ਕਰ ਰਹੇ ਨੇ, ਜੋ ਐਕਟਿੰਗ ਸਕਿੱਲ ਦੇ ਵਿੱਚ ਮਾਹਿਰ ਨੇ, ਉਹਨਾਂ ਦੇ ਵਿੱਚ ਕੋਈ ਹੁਨਰ ਹੈਗਾ, ਤੇ ਆਉਣ ਵਾਲੇ ਟਾਈਮ ਦੇ ਵਿੱਚ ਇਹਨਾਂ ਨੂੰ ਕੰਮ ਮਿਲੇਗਾ ਇੱਥੇ?
ਹੂੰ ਜੀ ਮੈਂ ਕਹਿੰਦਾ ਵੀ ਇਹ ਇੱਕ ਸਭ ਤੋਂ ਵੱਡੀ ਚੀਜ਼ ਆ ਆਪਣੇ ਆਪ ਦੇ ਵਿੱਚ, ਕਿਉਂਕਿ ਇਹ ਅਸੀਂ ਯੂਕੇ ਕੈਨੇਡਾ ਦੇ ਵਿੱਚ ਆਮ ਵੇਖਦੇ ਸੀ।
ਹੂੰ
ਕੈਨੇਡਾ ਦੇ ਵਿੱਚ ਹਾਲਾਂਕਿ ਇਹ ਦੋ ਮੇਨ ਹੀ ਕੰਟਰੀਆਂ ਸੀ ਜਿਨ੍ਹਾਂ ਦੇ ਵਿੱਚ ਇਹ ਫਿਲਮਾਂ ਦੀਆਂ ਸ਼ੂਟਿੰਗਾਂ ਹੁੰਦੀਆਂ ਸੀ। ਮੋਸਟਲੀ ਕਹਿੰਦੇ ਹੁੰਦੇ ਵੀ ਆਹ ਸ਼ੂਟਿੰਗ ਕੈਨੇਡਾ ਹੋਈ, ਯੂਕੇ ਹੋਈ, ਜਾਂ ਪਹਿਲਾਂ ਸ਼ੁਰੂਆਤੀ ਤੌਰ ਤੇ ਜਿੱਦਾਂ ਕਿੱਦਾਂ ਸਾਡੀ ਪੰਜਾਬੀ ਭਾਸ਼ਾ ਦੇ ਵਿੱਚ ਵੀ ਜਿੱਦਾਂ ਕਿੱਦਾਂ ਵਰਡ ਆਈ ਉੱਥੋਂ ਗਿਆ ਵੀ ਅਸੀਂ ਫਿਲਮਾਂ ਤੋਂ ਹੀ ਸਿੱਖੇ, ਮੁੰਡੇ ਆ ਗਏ ਮੁੰਡੇ ਯੂਕੇ ਦੇ।
ਜੀ ਜੀ
ਇਹ ਸ਼ੁਰੂਆਤ ਜਿਹੜੀ ਆਸਟ੍ਰੇਲੀਆ ਦੇ ਵਿੱਚ ਹੋਈ ਆ, ਮੈਂ ਓਨੈਸਟਲੀ ਸਪੀਕਿੰਗ ਦਸ ਸਾਲ ਟੈਕਸੀ ਇੰਡਸਟਰੀ ਦੇ ਨਾਲ ਰਹੇ ਆ, ਹੁਣ ਟਰੱਕਿੰਗ ਦੇ ਵਿੱਚ ਆਏ ਆ। ਅਸੀਂ ਬਹੁਤ ਸਾਰੇ ਐਸੇ ਚਿਹਰੇ ਪਿਕ ਵੀ ਕੀਤੇ ਆ, ਡ੍ਰੌਪ ਵੀ ਕੀਤੇ ਆ, ਜਿਨ੍ਹਾਂ ਦੇ ਸੁਪਨੇ ਕਿਤੇ ਨਾ ਕਿਤੇ ਅੰਦਰ ਖਾਤੇ ਮਰ ਚੁੱਕੇ ਸੀ, ਜਿਹੜੇ ਆਪਣੇ ਘਰ ਦੇ ਹਾਲਾਤ ਸੁਧਾਰਨ ਵਾਸਤੇ ਇਹਨਾਂ ਮੁਲਕਾਂ ਦੇ ਵਿੱਚ ਆਏ ਔਰ ਉਹ ਆਪਣੇ ਸੁਪਨੇ ਕਿਤੇ ਨਾ ਕਿਤੇ ਦੱਬ ਕੇ ਬਹਿ ਗਏ।
ਮਾਰ ਚੁੱਕੇ
ਐਕਟਿੰਗ ਵਾਲੇ, ਸਿੰਗਿੰਗ ਵਾਲੇ, ਮੈਲਬਨ ਨੇ ਹਾਲਾਂਕਿ Singer ਬਹੁਤ ਵਧੀਆ ਦੇ ਦਿੱਤੇ ਆ, ਹੁਣ ਵਾਰੀ ਆਰਟਿਸਟਾਂ ਦੀ ਆ, ਐਕਟਰਾਂ ਦੀ ਆ, ਥੀਏਟਰ ਆਰਟਿਸਟ ਬਹੁਤ ਸਾਰੇ ਐਸੇ ਨੇ ਜਿਹੜੇ ਇੱਥੇ ਹੈਗੇ ਆ।
ਆਰਟ। ਜੀ ਜੀ
ਸੋ ਉਹ ਉਹ ਇੱਕ ਵਧੀਆ ਸ਼ੁਰੂਆਤ ਆ ਕਿ ਹਾਂ, ਪਰ ਇਹਦੇ ਵਾਸਤੇ ਮੈਂ ਚਾਹੂੰਗਾ ਕਿ ਜਿਹੜੀ ਸਾਡੀ ਫਿਲਮ ਇੰਡਸਟਰੀ ਨੂੰ ਬਿਲੋਂਗ ਕਰਦੇ ਆ, ਉਹਨਾਂ ਨੂੰ ਵੀ ਥੋੜ੍ਹਾ ਜਿਹਾ ਸਟੈਪ ਇੱਕ ਫਾਰਵਰਡ ਕਰਨਾ ਪਏਗਾ ਕਿ ਉਹਨਾਂ ਨੂੰ ਜਿਹੜੀ ਪਛਾਣ ਵਾਸਤੇ, ਉਹ ਆਰਟਿਸਟਾਂ ਨੂੰ ਪਛਾਣਨ ਵਾਸਤੇ ਇੱਥੇ ਜਿਹੜੇ ਆਡੀਸ਼ਨ ਨੋ ਡਾਊਟ ਹੁੰਦੇ ਆ, ਪਰ ਉਸ ਪੈਮਾਨੇ ਤੇ ਉਸ ਲੈਵਲ ਤੇ ਨਹੀਂ ਹੁੰਦੇ, ਗੁੱਝੇ ਰਹਿ ਜਾਂਦੇ ਆ।
ਜੀ ਜੀ ਉਸ ਪੈਮਾਨੇ ਤੇ। ਜੀ ਜੀ ਜੀ
ਅਜੇ ਵੀ ਸਾਡੇ, ਸੌਰੀ ਟੂ ਸੇ, ਮੈਨੂੰ ਇਹ ਕਹਿਣਾ ਪਊਗਾ ਕਿ ਅਸੀਂ ਐਜ਼ ਏ ਪੰਜਾਬੀ ਸਾਡੇ ਅੰਡਰ ਦਾ ਟੇਬਲ ਬਹੁਤ ਕੁਝ ਚੱਲਦਾ ਔਰ ਇਸ ਇੰਡਸਟਰੀ ਵਿੱਚ ਵੀ ਹੈਗਾ।
ਜੀ ਜੀ
ਅਸੀਂ ਆਡੀਸ਼ਨ ਅਨਾਉਂਸ ਤਾਂ ਕਰ ਦਿੰਨੇ ਆ, ਪਰ ਉਹਦੀ ਸਿਲੈਕਸ਼ਨ ਕਿਤੇ ਨਾ ਕਿਤੇ ਪ੍ਰਾਈਵੇਟਲੀ ਤੌਰ ਤੇ ਇਧਰੋਂ ਉਧਰੋਂ ਹੋ ਜਾਂਦੀ ਆ।
ਜੀ ਜੀ
ਸਾਨੂੰ ਇਸ ਚੀਜ਼ ਨੂੰ ਪਾਸੇ ਕਿਨਾਰਾ, ਕਿਉਂਕਿ ਇਹ ਚੀਜ਼ਾਂ ਅਸੀਂ ਪੰਜਾਬ 'ਚ, ਇੰਡੀਆ 'ਚ ਛੱਡ ਚੁੱਕੇ ਆ।
ਜੀ
ਇਹਨਾਂ ਮੁਲਕਾਂ ਦੇ ਵਿੱਚ ਸਾਨੂੰ ਉਹ ਕਿਨਾਰਾ ਪਾਸੇ ਕਰਕੇ ਡਾਇਰੈਕਟਲੀ ਤੌਰ ਤੇ ਬਿਲਕੁਲ ਇੱਕ ਸਾਫ਼ ਸਪਸ਼ਟ ਤਰੀਕੇ ਦੇ ਨਾਲ ਆਡੀਸ਼ਨ ਰੱਖ ਕੇ ਉਹਨਾਂ ਬੱਚਿਆਂ ਨੂੰ, ਉਹਨਾਂ ਆਰਟਿਸਟਾਂ ਨੂੰ, ਉਹਨਾਂ ਥੀਏਟਰ ਆਰਟਿਸਟ ਨੂੰ ਇਹ ਮੌਕਾ ਦੇਣਾ ਪਵੇਗਾ।
ਜੀ
ਅਮ ਕਮੈਂਟ ਬਹੁਤ ਸਾਰੇ ਆਏ ਆ, ਆਪਾਂ ਇਗਨੋਰ ਕਰ ਰਹੇ, ਮੈਂ ਕਹਿੰਦਾ ਜ਼ਰੂਰ ਪੜੋ, ਇੱਕ ਵਾਰੀ ਗੋ ਥਰੂ ਹੋਵੋ।
ਹਾਂਜੀ, ਕਮੈਂਟ ਆ ਰਹੇ ਆ। ਉਸ ਤੋਂ ਬਾਅਦ ਔਰ ਕਮੈਂਟ ਆਪਾਂ ਪੜ੍ਹ ਲਈਏ। ਕਮੈਂਟ ਜੋ ਹੈ ਗੁਰਮੀਤ ਮਾਨ ਜੀ ਸਾਨੂੰ ਹੈਪੀ ਨਿਊ ਇਅਰ ਕਹਿ ਰਹੇ ਨੇ, ਤੁਹਾਨੂੰ ਵੀ ਬਹੁਤ ਬਹੁਤ ਵਧਾਈ ਗੁਰਮੀਤ ਮਾਨ ਜੀ।
ਹਾਂਜੀ
ਔਰ ਉਸ ਤੋਂ ਬਾਅਦ ਜਤਿੰਦਰ ਕੌਰ ਜਟਾਣਾ ਜੀ ਹੈਪੀ ਨਿਊ ਇਅਰ ਸਾਨੂੰ ਕਹਿ ਰਹੇ ਨੇ।
ਜਟਾਣਾ ਜੀ, ਤੁਹਾਨੂੰ ਵੀ ਬਹੁਤ ਬਹੁਤ ਵਧਾਈਆਂ ਨਵੇਂ ਸਾਲ ਦੀਆਂ। ਨਵਜੀਤ ਕੌਰ ਨਿੱਜਰ ਕਹਿਲੇ ਜੀ ਹੈਪੀ ਨਿਊ ਇਅਰ ਕਹਿ ਰਹੇ ਨੇ ਸਾਨੂੰ ਤੇ ਸਾਡੀ ਸਾਰੀ ਟੀਮ ਨੂੰ। ਔਰ ਹੀਨਾ ਖਾਨ ਕੱਕੜ ਜੋ ਸਾਡੀ ਟੀਮ ਦੇ ਮੈਂਬਰ, ਜਤਿੰਦਰ ਕੌਰ ਜਟਾਣਾ, ਉਹ thank you ਕਹਿ ਰਹੇ ਨੇ। ਔਰ ਉਸ ਤੋਂ ਬਾਅਦ ਜਿਲੋਂਗ ਤੋਂ ਆਪਾਂ ਜੇ ਆਪਾਂ ਗੱਲ ਕਰੀਏ ਤੇ ਸਾਡੇ ਵੀਰ, ਵੱਡੇ ਵੀਰ ਅੰਮ੍ਰਿਤ ਜੋ ਹੈ ਸਿੰਘ ਖਿੰਦਾ, ਉਹ ਸਾਨੂੰ ਸਤਿ ਸ਼੍ਰੀ ਅਕਾਲ ਕਹਿ ਰਹੇ ਨੇ ਔਰ ਨਵੇਂ ਸਾਲ ਦੀ ਮੁਬਾਰਕਬਾਦ ਦੇ ਰਹੇ ਨੇ।
ਹੂੰ
ਗੁਰਪ੍ਰੀਤ ਸਿੰਘ ਕੋਰੇਵਾਲਾ ਸਾਹਿਬ ਕਹਿ ਰਹੇ ਨੇ ਕਿ ਤੁਹਾਨੂੰ ਬਹੁਤ ਬਹੁਤ ਵਧਾਈਆਂ। ਪ੍ਰੀਤ ਖਿੰਦਾ ਭੈਣ ਜੀ ਜੋ ਜਿਲੋਂਗ ਦਾ ਮੇਲਾ ਕਰਾਉਂਦੇ ਨੇ, ਉਹਦਾ ਵੀ ਆਪਾਂ ਜ਼ਿਕਰ ਜ਼ਰੂਰ ਕਰਾਂਗੇ। ਔਰ ਆਰਫ ਲੋਹਾਰ ਜੀ ਨੂੰ ਵੀ ਉਹਨਾਂ ਬੁਲਾਇਆ ਔਰ ਫਿਰ ਉਸ ਤੋਂ ਬਾਅਦ ਯਾਰੀ ਯਾਰਾਂ ਦੀ ਕਿਤੇ ਅਜਮਾਲੀ ਔਰ ਸੱਜਣਦੀਪ ਸਾਹਿਬ ਉਹ ਵੀ ਆਏ ਔਰ ਉਹਨਾਂ ਦਾ ਵੀ ਉਹਨਾਂ ਮੇਲਾ ਕਰਾਇਆ।
ਹੂੰ
ਔਰ ਤੁਹਾਨੂੰ ਬਹੁਤ ਬਹੁਤ ਮੁਬਾਰਕ ਪ੍ਰੀਤ ਭੈਣ ਜੀ ਨਵੇਂ ਸਾਲ ਦੀ। ਔਰ ਜਤਿੰਦਰ ਕੌਰ ਜਟਾਣਾ ਜੀ ਔਰ ਸਨੇਹਾ ਸਾਹਿਲ ਅਰੋੜਾ ਜੀ ਵੀ ਕਹਿ ਰਹੇ ਨੇ ਕਿ ਤੁਹਾਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ। ਜਿਨ੍ਹਾਂ ਵੀ ਸਾਡੇ ਨਾਲ ਕਮੈਂਟ ਕੀਤੇ, ਤੁਹਾਨੂੰ ਬਹੁਤ ਬਹੁਤ ਵਧਾਈਆਂ।
ਬਿਲਕੁਲ ਜੀ,
ਹਾਂਜੀ ਭਾਜੀ।
ਬਿਲਕੁਲ ਜੀ, ਤੁਹਾਨੂੰ ਵੀ ਸਾਡੇ ਵੱਲੋਂ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ। ਸਾਡੀ ਕੋਸ਼ਿਸ਼ ਅੱਜ ਇਹੀ ਆ ਕਿ ਅਸੀਂ ਕੁਛ ਨਾ ਕੁਛ ਤੁਹਾਡੇ ਰੂਬਰੂ ਕਰਦੇ ਰਹੀਏ ਕਿ ਦੋ ਹਜ਼ਾਰ ਚੌਵੀ ਦੇ ਵਿੱਚ ਜਿਹੜੀਆਂ ਚੀਜ਼ਾਂ ਅਸੀਂ ਨਹੀਂ ਕਰ ਸਕੇ, ਉਮੀਦ ਅੱਜ ਪਹਿਲਾ ਦਿਨ ਆ, ਪਹਿਲੀ ਤਰੀਕ ਆ, ਅਸੀਂ ਉਹਨਾਂ ਦੇ ਵਿੱਚ ਜਿਹੜਾ ਉਹ ਐਡ ਔਨ ਜ਼ਰੂਰ ਕਰੀਏ ਤਾਂ ਕਿ ਪਹਿਲੇ ਦਿਨ ਤੋਂ, ਪਹਿਲੇ ਹਫਤੇ ਤੋਂ, ਅੱਜ ਤੋਂ, ਹੁਣ ਤੋਂ, ਅਗਲੇ ਇੱਕ ਮਿੰਟ ਤੋਂ ਬਾਅਦ ਅਸੀਂ ਉਹਦੀ ਸ਼ੁਰੂਆਤ ਆ ਜਿਹੜੀ ਆਪਣੇ ਆਪਣੇ ਘਰਾਂ ਤੋਂ, ਆਪਣੇ ਆਪਣੇ ਦਿਲ ਦਿਮਾਗ ਤੋਂ ਕਰੀਏ। ਅਸੀਂ ਇੰਡਸਟਰੀ ਦੇ ਬਾਰੇ ਗੱਲ ਕਰ ਰਹੇ ਸਾਂ, ਐਂਟਰਟੇਨਮੈਂਟ ਇੰਡਸਟਰੀ ਦੇ ਬਾਰੇ। ਇੱਕ ਗੱਲ ਇੱਥੇ ਜ਼ਰੂਰ, ਪੰਜਾਬ ਆ, ਪੰਜਾਬੀ ਆ, ਪੰਜਾਬ ਇੱਕ ਫਾਰਮਰ ਦਾ ਪੁੱਤ ਆ, ਇੱਥੇ ਸਾਡੀ ਇਹ ਵੀ ਗੱਲ ਕਰਨੀ ਬਣੂਗੀ। ਮੈਨੂੰ ਲੱਗਦਾ ਕਿ ਅਸੀਂ ਪੂਰੇ ਇਸ ਸੈਗਮੈਂਟ ਦੇ ਵਿੱਚ ਉਸ ਨੂੰ ਦਰਕਨਾਰ ਨਹੀਂ ਕਰ ਸਕਦੇ ਉਸ ਗੱਲ ਨੂੰ ਕਿ ਇੱਕ ਲੰਮਾ ਸਮਾਂ ਫਾਰਮਰ ਪ੍ਰੋਟੈਸਟ ਪੰਜਾਬ ਦੇ ਵਿੱਚ ਰਿਹਾ।
ਜੀ ਜੀ ਨਹੀਂ ਕਰ ਸਕਦੇ।
ਅਸੀਂ ਉਹਨੂੰ ਇੱਕ ਇਹ ਵੀ ਕਹਿ ਕੇ ਉੱਥੋਂ ਤੁਰ ਆਏ ਕਿ ਅਸੀਂ ਜਿੱਤ ਗਏ ਹਾਂ, ਹਾਲਾਂਕਿ ਉਹਦੇ ਪਿੱਛੇ ਕੀ ਕਹਾਣੀ ਸੀ, ਕਿਹੜੀਆਂ ਚੀਜ਼ਾਂ ਰਹਿ ਗਈਆਂ, ਉਹ ਲੀਡਰ ਜ਼ਿਆਦਾ ਜਾਣਦੇ ਸੀ ਜਿਹੜੇ ਅਸੀਂ ਮੂਹਰੇ ਲਾਏ ਸੀ ਜਾਂ ਜਿਹੜੇ ਸਾਡੇ ਜਿਨ੍ਹਾਂ ਨੇ ਕਮਾਂਡ ਸੰਭਾਲੀ ਸੀ।
ਜੀ ਜੀ ਹੂੰ ਹੂੰ
ਪਰ ਵਾਪਸ ਸਾਨੂੰ ਉਹਨਾਂ ਬਾਰਡਰਾਂ ਦੇ ਉੱਪਰ ਫਿਰ ਜਾਣਾ ਪਿਆ। ਇੱਕ ਲੰਮਾ ਸਮਾਂ ਬਾਰਡਰਾਂ ਦੇ ਉੱਪਰ ਬੈਠਣ ਤੋਂ ਬਾਅਦ ਹੁਣ ਸਾਡੇ ਜਿਹੜੇ ਰਿਸਪੈਕਟਡ ਡੱਲੇਵਾਲ ਸਾਹਿਬ, ਜਗਜੀਤ ਡੱਲੇਵਾਲ ਸਾਹਿਬ, ਅੱਜ ਸੈਂਤਵਾਂ ਦਿਨ ਉਹਨਾਂ ਦਾ ਹੈਗਾ ਮੈਨੂੰ ਲੱਗਦਾ ਭੁੱਖ ਹੜਤਾਲ ਦਾ, ਜਿਹੜੇ ਕਿ ਮਰਨ ਵਰਤ ਤੇ ਬੈਠੇ ਆ।
ਜੀ ਜੀ
ਤੇ ਜੇ ਉਹਨਾਂ ਦੀ ਗੱਲ ਕਰੀਏ ਤੇ ਖੁਦ ਕੈਂਸਰ ਦੇ ਮਰੀਜ਼ ਨੇ ਉਹ, ਔਰ ਫਿਰ ਇੱਕ ਉਹਦੇ ਨਾਲ ਜੂਝਣਾ, ਉੱਪਰੋਂ ਮਰਨ ਵਰਤ ਤੇ ਬੈਠ ਜਾਣਾ, ਔਰ ਉਹਦਾ ਉਹਦੇ ਸਾਰੇ ਕਾਸੇ ਨੂੰ ਵੇਖਦੇ ਹੋਏ ਸਰਕਾਰਾਂ ਦਾ ਉਹਨਾਂ ਚੀਜ਼ਾਂ ਦੇ ਉੱਪਰ ਕੋਈ ਧਿਆਨ ਨਹੀਂ ਹੈਗਾ।
ਹੂੰ
ਇਹ ਮੈਨੂੰ ਕਹਿਣਾ ਪਊਗਾ, ਸੌਰੀ, ਕਿ ਕੋਈ ਧਿਆਨ ਨਹੀਂ ਹੈਗਾ। ਸਾਨੂੰ ਆਪ ਨੂੰ ਧਿਆਨ ਦੇਣਾ ਪਊਗਾ। ਅਸੀਂ ਇਹਨਾਂ ਮੁਲਕਾਂ ਦੇ ਵਿੱਚ ਬੈਠੇ, ਸਾਡੀ ਸਿਰਫ ਇੱਕ ਨੈਤਿਕ ਜ਼ਿੰਮੇਵਾਰੀ ਇੰਨੀ ਕੁ ਬਣਦੀ ਹੈ। ਮੈਂ ਅਕਸਰ ਇੱਕ ਗੱਲ ਕਹਿਣਾ ਹੁੰਦਾ ਵੀ ਕੋਠੇ ਤੋਂ ਵਿਹੜਾ ਸੋਹਣਾ ਦਿਸਦਾ। ਜਦੋਂ ਅਸੀਂ ਕੋਠੇ ਤੇ ਖੜੇ ਹੋਈਏ ਤੇ ਸਾਨੂੰ ਨਜ਼ਰ ਆਉਂਦਾ ਵੀ ਕਿਹੜੇ ਦਰਵਾਜ਼ੇ ਉੱਪਰ ਕਿਹੜਾ ਚੋਰ ਜਿਹੜਾ ਲੁਕਿਆ ਹੋਇਆ। ਤੇ ਇਹ ਮੈਲਬਨ ਉਹ ਕੋਠਾ ਹੈ ਜਿੱਥੋਂ ਸਾਨੂੰ ਪੰਜਾਬ ਵਾਲਾ ਵਿਹੜਾ ਸਾਫ਼-ਸਾਫ਼ ਨਜ਼ਰ ਆਉਂਦਾ। ਤੇ ਜਦੋਂ ਖਾਸ ਕਰਕੇ ਪੰਜਾਬ ਦੇ ਵਿੱਚ ਲੀਡਰ ਚੁਣਨ ਦੀ ਵਾਰੀ ਹੋਵੇ ਜਾਂ ਇਸ ਤਰ੍ਹਾਂ ਦੀ ਕੋਈ ਚੀਜ਼ ਚੱਲਦੀ ਹੋਵੇ, ਤਾਂ ਸਾਡਾ ਉੱਥੇ ਬਹੁਤ ਵੱਡਾ ਫਰਜ਼ ਬਣਦਾ ਕਿ ਅਸੀਂ ਸਾਡੇ ਜਿਹੜੇ ਪਰਿਵਾਰ ਨੇ, ਸਾਡੇ ਜਿਹੜੇ ਰਿਸ਼ਤੇਦਾਰ ਭੈਣ ਭਰਾ ਨੇ, ਨਹੀਂ ਤੇ ਕਈ ਵਾਰੀ ਅਸੀਂ ਕਹਿ ਦਿੰਦੇ ਵੀ ਬਾਹਰ ਬੈਠੇ ਅਸੀਂ ਕੀ ਕਰ ਲਾਂਗੇ ਜਾਂ ਬਾਹਰ ਬੈਠੇ ਤੁਸੀਂ ਰੌਲਾ ਪਾਉਣ ਜੋਗੇ ਹੋ।
ਜੀ
ਬਾਹਰ ਬੈਠੇ ਅਸੀਂ ਸਿਰਫ ਇੱਕ ਸੇਧ ਦੇ ਸਕਦੇ ਹਾਂ, ਲੋਕਾਂ ਨੂੰ ਦੇਣ ਦੀ ਲੋੜ ਨਹੀਂ, ਆਪਣੇ ਪਰਿਵਾਰ 'ਚ ਦੇ ਰਹੀਏ ਕਿ ਅਗਲੀ ਵਾਰੀ ਜਦੋਂ ਸਾਡੇ ਕੋਲ ਵੋਟਾਂ ਮੰਗਣ ਆਉਣ ਜਾਂ ਪਿੰਡ ਦੀ ਸਰਪੰਚੀ ਦੇ ਇਲੈਕਸ਼ਨ ਹੋਣ, ਸਾਡੇ ਐਮ ਐਲ ਏ ਐਮਪੀਜ਼ ਦੇ ਇਲੈਕਸ਼ਨ ਹੋਣ ਜਾਂ ਦੋ ਹਜ਼ਾਰ ਸਤਾਈ ਦੀਆਂ ਵੋਟਾਂ ਆਉਣੀਆਂ ਨੇ, ਤਾਂ ਅਸੀਂ ਤਕਰੀਬਨ ਉਹਨਾਂ ਨੂੰ ਇਹ ਸਵਾਲ ਜ਼ਰੂਰ ਕਰ ਸਕੀਏ ਕਿ ਉਦੋਂ ਤੁਸੀਂ ਕਿੱਥੇ ਸੀ ਜਦੋਂ ਸਾਡਾ ਇੱਕ ਬਜ਼ੁਰਗ ਸੈਂਤੀ ਦਿਨ ਦੇ ਲਗਾਤਾਰ ਮਰਨ ਵਰਤੇ ਉੱਪਰ ਬੈਠਾ, ਅੱਜ ਸੈਂਤਵਾਂ ਦਿਨ ਆ, ਹਜੇ ਲੰਮਾ ਕਿੰਨਾ ਚੱਲਣਾ ਉਹ ਨਹੀਂ।
ਲੰਬਾ ਚੱਲੇ।
ਇਹ ਸਵਾਲ ਸਾਡਾ ਕਰਨਾ ਬਣਦਾ ਔਰ ਇਹ ਅਸੀਂ ਸੁਨੇਹਾ ਜਿਹੜਾ ਅਸੀਂ ਤੁਸੀਂ ਜਿੰਨੇ ਵੀ ਅਸੀਂ ਇੱਥੇ ਬਾਹਰਲੇ ਮੁਲਕਾਂ 'ਚ ਬੈਠੇ ਆ, ਅਸੀਂ ਆਪਣੇ ਪਰਿਵਾਰਾਂ ਤੱਕ ਸਿਰਫ ਇੰਨੀ ਜ਼ਿੰਮੇਵਾਰੀ ਸਮਝ ਲਈਏ, ਕੋਈ ਕਰੇ ਨਾ ਕਰੇ ਸਾਨੂੰ ਨਹੀਂ, ਪਰ ਤੁਸੀਂ ਇਹ ਆਪਣੇ ਆਪ ਨਾਲ ਕਮਿਟਮੈਂਟ ਕਰ ਲਓ ਕਿ ਮੈਂ ਆਪਣੇ ਪਰਿਵਾਰ ਨਾਲ ਇਹ ਕਮਿਟਮੈਂਟ ਕਰਨੀ ਹੈ ਕਿ ਕੱਲ੍ਹ ਨੂੰ ਅਸੀਂ ਇਹ ਸਵਾਲ ਕਰਨ ਜੋਗੇ ਹੋ ਜਾਈਏ ਤੇ ਲੀਡਰ ਚੁਣਨ ਲੱਗੇ ਇੱਕ ਤੁਸੀਂ ਦੱਸ ਸਕੋ ਵੀ ਕਿਹੜੇ ਦਰਵਾਜ਼ੇ ਉਹਲੇ ਜਿਹੜਾ ਕਿਹੜਾ ਚੋਰ ਆ ਜਿਹੜਾ ਲੁਕਿਆ ਹੋਇਆ ਤੇ ਉਸ ਚੋਰ ਤੋਂ ਤਕਰੀਬਨ ਦਰਕਿਨਾਰ ਜਿਹੜਾ ਉਹ ਕੀਤਾ ਜਾਵੇ। ਇਹ ਵੀ ਸਾਡੀ ਇੱਕ ਮੋਰਲ ਜ਼ਿੰਮੇਵਾਰੀ ਬਣਦੀ ਹੈ ਤੇ ਇੱਥੋਂ ਸਪੋਰਟ ਜਿਹੜੀ ਆ ਉਹ ਕਿਤੇ ਨਾ ਕਿਤੇ ਆਪਣੇ ਤਰੀਕੇ ਨਾਲ ਜ਼ਰੂਰ ਬਣਦੀ। ਕੀ ਵਿਚਾਰ ਤੁਹਾਡਾ ਕੀ ਇਹਦੇ ਉੱਪਰ?
ਤੇ ਇੰਡੀਆ ਦੀ ਰਾਜਨੀਤੀ ਤੁਸੀਂ ਗੱਲ ਕੀਤੀ, ਇੰਡੀਆ ਦੀ ਰਾਜਨੀਤੀ ਕਿਸੇ ਤੋਂ ਲੁਕੀ ਹੋਈ ਨਹੀਂ ਹੈ ਔਰ ਜੋ ਮੋਦੀ ਸਰਕਾਰ ਦੋ ਹਜ਼ਾਰ ਜੋ ਹੈ ਚੌਦਾਂ ਤੋਂ ਲੈ ਕੇ ਹੁਣ ਤੱਕ ਕਰ ਰਹੀ ਹੈ ਔਰ ਅੱਗੇ ਵੀ ਸ਼ਾਇਦ ਕਰਦੀ ਰਹੇਗੀ।
ਹੂੰ
ਆਪਾਂ ਮੋਹਨ ਸਿੰਘ ਬਾਰੇ ਗੱਲ ਕੀਤੀ, ਰਾਜਘਾਟ ਤੇ ਉਹਨਾਂ ਨੂੰ ਜਗ੍ਹਾ ਨਹੀਂ ਮਿਲੀ।
ਹੂੰ
ਇਹ ਇੱਕ ਐਂਟੀ ਸਿੱਖ ਵੀ ਕਹਿ ਸਕਦੇ ਹੋ, ਐਂਟੀ ਫਾਰਮਰ ਵੀ ਕਹਿ ਸਕਦੇ ਹੋ। ਇਹ ਪੋਲਿਟਿਕਸ ਜੋ ਚੱਲ ਰਹੀ ਹੈ ਇੰਡੀਆ ਦੇ ਵਿੱਚ, ਇਹ ਬੜੀ ਘਾਤਕ ਸਿੱਧ ਹੋਏਗੀ ਆਉਣ ਵਾਲੇ ਟਾਈਮ ਦੇ ਵਿੱਚ।
ਹੂੰ ਹੂੰ
ਬੰਗਲਾਦੇਸ਼ ਦੇ ਤੁਸੀਂ ਹਾਲਾਤ ਦੇਖੇ, ਸ਼੍ਰੀਲੰਕਾ ਦੇਖੇ, ਇਜ਼ਰਾਈਲ ਫਿਲਿਸਤੀਨ ਦੀ ਗੱਲ ਹੋਈ, ਰਸ਼ੀਆ ਯੂਕਰੇਨ ਦੀ ਗੱਲ ਹੋਈ।
ਹੂੰ
ਕਿਤੇ ਨਾ ਕਿਤੇ ਮੈਂ ਦੇਖਦਾ ਕਿ ਇਹ ਜੋ ਚੀਜ਼ ਹੈ ਇਹ ਆਉਣ ਵਾਲੇ ਟਾਈਮ ਦੇ ਵਿੱਚ ਉਹ ਸਾਡੇ ਇੰਡੀਆ ਦੇ ਵਿੱਚ ਵੀ ਹੋਏਗੀ। ਤੇ ਫਿਰ ਰਾਹਤ ਇੰਦੌਰੀ ਦਾ ਸ਼ੇਰ ਹੈ ਕਿ लगेगी आग तो जद में घर आएंगे सभी के, यहाँ पे सिर्फ हमारा मकान थोड़ी है।
ਹੂੰ ਬਿਲਕੁਲ।
ਕਿ ਇਹ ਸਭ ਇੱਕ ਭੁੱਲ ਜਾਂਦੇ ਨੇ ਕਿ ਆਪਾਂ ਇਹ ਜੋ ਹੈ ਚਿੰਗਾਰੀ ਤੇ ਆਪਾਂ ਬਰੂਦ ਦਾ ਪਹਾੜ ਬਣਾਤਾ ਹੈ, ਲੇਕਿਨ ਚਿੰਗਾਰੀ ਜਦੋਂ ਲੱਗੇਗੀ ਉਦੋਂ ਫਿਰ ਸਾਰਾ ਕੁਝ ਛੜੇਗਾ।
ਹੂੰ
ਔਰ ਜੋ ਕਿਸਾਨ ਦੀ ਤੁਸੀਂ ਅੰਦੋਲਨ ਦੀ ਗੱਲ ਕੀਤੀ, ਡੱਲੇਵਾਲਾ ਸਾਹਿਬ, ਸਾਡੀ ਪੂਰੀ ਸਹਾਨੁਭੂਤੀ ਉਹਨਾਂ ਨਾਲ ਹੈ। ਸਾਡੇ ਵੀਰ ਹਰਿਆਣੇ ਤੋਂ, ਮੈਂ ਕਿ ਹਰਿਆਣੇ ਤੋਂ ਹੈ ਕਿ ਉਸ ਪੂਰਾ ਸਾਥ ਦੇ ਰਹੇ ਨੇ ਉੱਥੇ। ਤੇ ਗੁਜ਼ਾਰਿਸ਼ ਹੀ ਜੋ ਜਲਦੀਪ ਭਾਈ ਨੇ ਕਹੀ ਕਿ ਹੁੰਮ ਹੁਮਾ ਕੇ ਉੱਥੇ ਪਹੁੰਚੋ, ਕਿਉਂਕਿ ਕਿਸਾਨ ਅੰਦੋਲਨ ਜੋ ਪਹਿਲਾਂ ਕਾਮਯਾਬ ਹੋਇਆ ਉਹਦੇ ਕਾਮਯਾਬ ਹੋਣ ਦਾ ਕਾਰਨ ਇਹ ਸੀ ਕਿ ਉੱਥੇ ਜੋ ਜਨਤਾ ਪੂਰੀ ਪਹੁੰਚੀ, ਹੁੰਮ ਹਮਾ ਕੇ ਪਹੁੰਚੀ, ਲੇਕਿਨ ਉਹ ਜਨਤਾ ਹਲੇ ਉਨੀ ਉਸ ਡੱਲੇਵਾਲਾ ਸਾਹਿਬ ਦੇ ਕੋਲ ਪਹੁੰਚ ਨਹੀਂ ਰਹੀ।
ਹੂੰ
ਕਿਤੇ ਨਾ ਕਿਤੇ ਇਸ ਚੀਜ਼ ਦਾ ਵੀ ਉਹ ਨੋਟਿਸ ਲੈ ਰਹੇ ਕਿ ਜਨਤਾ ਪੂਰੀ ਨਾਲ ਨਹੀਂ ਹੈਗੀ। ਉਹ ਨਾਲ ਕਿਉਂ ਨਹੀਂ ਹੈਗੀ, ਉਹਦੇ ਬਹੁਤ ਕਾਰਨ ਹੋ ਸਕਦੇ ਨੇ, ਉਹਦੇ ਤੇ ਆਪਾਂ ਆਪਾਂ ਲੰਬੀ ਡਿਸਕਸ਼ਨ ਨਹੀਂ ਕਰਾਂਗੇ, ਕਿਉਂਕਿ ਜਿਹੜੇ ਉੱਥੇ ਬੈਠੇ ਹੋਏ ਨੇ ਲੋਕ ਉਹ ਜ਼ਿਆਦਾ ਜਾਣਦੇ ਨੇ ਕਿ ਇਸ ਚੀਜ਼ ਦਾ ਕਾਰਨ ਕੀ ਹੋ ਸਕਦਾ।
ਹੂੰ
ਲੇਕਿਨ ਉਹ ਸਾਡੇ ਹੱਕਾਂ ਵਾਸਤੇ ਉੱਥੇ ਹੈਗੇ ਨੇ ਔਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਨੂੰ ਆਪਾਂ ਜੋ ਹੈ ਪੂਰਾ ਸਪੋਰਟ ਆਪਾਂ ਆਪਾਂ ਕਹੀਏ ਕਿ ਸਾਨੂੰ ਕਰਨੀ ਚਾਹੀਦੀ ਹੈ।
ਹੂੰ।